ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਾਗਾ ਤੇ ਦੋ ਗੱਭਣ ਆ। ਤਿੰਨੇ ਦੇ ਤਿੰਨੇ ਗਰਮੀਆਂ ਦੇ ਤੋਹਫੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਇੱਕ ਸਪੈਸ਼ਲ ਬੇਨਤੀ ਹੈ ਵੀਰੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜੇ ਵੀਡੀਓ ਵਧੀਆ ਲੱਗਦੀ ਤਾਂ ਵੀਰੇ ਲਾਈਕ ਜਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ ਬਾਈ। ਮੋਬਾਈਲ ਨੰਬਰ 8198855080 ਆ ਬਾਈ। ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਯਾਰ ਬਾਈ, ਤਾਂ ਕਿ ਨਵੀਂ ਵੀਡੀਓ ਸਾਰਿਆਂ ਦੇ ਮੂਹਰੇ ਆ ਜੇ। ਨਹੀਂ ਭੈਣ ਭਰਾ ਕਈ ਵਾਰ ਭੁਲੇਖੇ ਨੇ ਪੁਰਾਣੀ ਵੇਖੀ ਜਾਂਦੇ ਬਾਈ।
ਸਹੀ ਗੱਲ ਹੈ ਜੀ, ਪੁਰਾਣੀ ਵੇਖੀ ਜਾਂਦੇ ਰਹਿੰਦੇ ਆ, ਉਦੋਂ ਨੂੰ ਜਦੋਂ ਨਵੀਂ ਪਤਾ ਲੱਗਦਾ ਉਦੋਂ ਨੂੰ ਮਾਲ ਵਹਿ ਕੇ।
ਹਾਂ, ਉਹ ਉਹਨੂੰ ਮਾਲ ਵਿਆ ਕੇ ਜਾਂਦਾ ਬਾਈ, ਮੁੜ ਕੇ ਫੋਨ ਲਾਉਂਦੇ ਆ ਬਾਈ, ਜਦੋਂ ਅਸੀਂ ਲਾਉਣੇ ਆ ਵੀ ਕਈ ਹੁੰਦਾ।
ਸਹੀ ਗੱਲ ਹੈ ਜੀ, ਉਦੋਂ ਵੀ ਕਹੀ ਹੁੰਦਾ ਜੀ। ਸਹੀ ਗੱਲ ਆ। ਇੱਕ ਨੰਬਰ ਬਾਈ ਸਿੰਗਾਂ ਵਾਲੀ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ, ਕਦੋਂ ਸੂਈ ਹੈ ਜੀ, ਬੱਚਾ ਕੀ ਹੈ ਜੀ?
ਬਾਈ? ਦੂਜੇ ਸੂਏ ਸੂਈ ਆ, 3 ਦਿਨ ਹੋ ਗਿਆ ਅੱਜ ਸੂਈ ਨੂੰ ਬਾਈ। ਮਗਰ ਵੱਛੀ ਆ ਬਾਈ।
ਬੱਚੀ ਹੈ ਜੀਰ ਡਨ ਹੈ ਜੀ,
ਗਾਰੰਟੀ ਆ ਬਾਈ ਜੇਰ ਦੀ, ਥਣਾ ਦੀ, ਭਾਰ ਪਿੱਛੇ ਦੀ ਆਪਣੀ ਫੁੱਲ, ਠੰਡੀ ਸੀਲ ਦੀ ਬਰਾੜਾ ਫੁੱਲ ਗਾਰੰਟੀ ਆ ਵੈੜ ਦੀ।
ਫੁੱਲ ਗਾਰੰਟੀ ਹੈ।
ਲੈ ਬੋਲਾ ਹੋਊਗਾ 11 ਤੋਂ ਪਲੱਸ, ਹੁਣ ਆਪਾਂ 10 ਕਹਿ ਕੇ ਦਵਾਂਗੇ ਬਾਈ ਯਾਰ, ਆਪਣਾ ਚਾਰ ਡੰਗ ਚੋਲੇ ਕੋਈ ਆ ਵੀ, ਗਾਰੰਟੀ ਹੋਊਗੀ ਫੁੱਲ ਬਾਈ।
ਠੀਕ ਹੈ ਵੀਰੇ, ਜੋਕ ਕੇ ਦੇ ਦਾਂਗੇ ਜੀ। ਥਣਾ ਦੀ ਡਨ ਹੈ ਜੀ। ਠੀਕ ਹੈ ਜੀ, ਹੈ ਵੀ ਗਰਮੀ ਦਾ ਤੋਹਫਾ ਹੀ ਆ।
ਹਾਂ, ਤੋਹਫਾ ਹੀ ਆ ਬਾਈ, ਜਰਸੀ ਆ, ਕਾਫੀ ਕਲਰ ਜਰਸੀ, ਜਮਾ ਹੀ ਨਹੀਂ ਬਾਈ ਯਾਰ।
ਸਿੰਗਾ ਮਾਰਦੀ ਮੂਰਦੀ ਦਾ ਨਹੀਂ, ਗਾਰੰਟੀ ਆ ਸਿੰਗਾਂ ਦੀ।
ਲੈ ਐਂ ਬਹਿ ਜੀ ਭਲਾ, ਮੈਂ ਕਿਹਾ ਗਾਰੰਟੀ ਆ ਬਾਈ ਯਾਰ।
ਲਓ ਜਮਾ ਝੂਟੀ ਜਾਵੇ।
ਵੈੜ ਪੈਰ ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਕੋਈ ਨਾ ਪਾਵੇ ਯਾਰ, ਇੰਨੀ ਠੰਡੀ ਵੈੜ।
ਅੱਛਾ ਜੀ, ਇੰਨੀ ਠੰਡੀ ਆ।
ਹਾਂ, ਬਾਹਰ ਫੜ ਕੀ ਭਲਾ ਐਂ ਬਹਿ ਜਾ। ਲੈ ਲੈ ਲੈ,
ਠੀਕ ਹੈ ਵੀਰੇ, ਲਓ ਜੀ ਕਰੋ ਚੈੱਕ। ਟੌਪ ਦਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਬੈੜ ਵੈਸੇ ਟੈਮਕਣੇ ਜੇ।
ਇਹ ਤਾਂ ਬਾਈ ਉਹੀ ਆ ਮਾੜੇ ਮਾੜੇ ਨਿੱਕੇ ਨਿੱਕੇ, ਗਾਰੰਟੀ ਇਹ ਵੀ ਨਹੀਂ ਚੱਲਦੇ ਆ।
ਠੀਕ ਹੈ ਜੀ, ਠੀਕ। ਇਹ ਤਾਂ ਹੈ ਵੀ ਬੇਮਲੂਮੇ ਜਿਹੀ ਆ।
ਹਾਂ ਹਾਂ,
ਸਿੰਗ ਜ਼ਰੂਰ ਆ ਛੋਟੇ ਛੋਟੇ, ਪਰ ਠੰਡੀ ਇੰਨੀ ਆ ਭਲਾ ਥੱਲੇ ਦੀ ਨੰਗੀ ਚੱਲੋ ਜੀ। ਜਰਸੀ ਕਾਫੀ ਕਲਰ ਚ ਆ ਜਾਂਦੀ ਆ।
ਹਾਂਜੀ ਬਾਈ,
ਅੱਜ 11 ਕਿਲੋ ਬੋਲਾ ਨੈਟ ਤਿਆਰ ਆ। ਫਾਇਦਾ ਇਹ ਵੀ ਤੁਹਾਡਾ ਹੋ ਜਾਣਾ ਕਿ ਮਗਰ ਤੁਹਾਨੂੰ ਟੌਪ ਦੀ ਜਰਸੀ ਵੱਛੀ ਮਿਲ ਜਾਣੀ ਆ। ਜੇਰ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਬਾਕੀ ਸ਼ਾਈਨਿੰਗ ਵਾਲੀ ਸਕਿਨ ਆ ਜੀ। ਛੋਟਾ ਛੋਟਾ ਸਿੰਗ ਜ਼ਰੂਰ ਆ, ਪਰ ਠੰਡੀ ਸੀਲ ਦਾ ਅੰਤ ਕੋਈ ਨਹੀਂ ਜੀ।
ਪੰਜਾਬ ਵਾਲੀ ਦੀ ਵੀ ਗਾਰੰਟੀ ਆ ਬਾਈ, ਰੀਜਨਲ ਪੰਜਾਬ ਵਾਲੀ ਆ।
ਇਹ ਵੀ ਗਾਰੰਟੀ ਆ।
ਹਾਂ,
ਠੀਕ ਹੈ ਵੀਰੇ, ਇਹ ਵੀ ਗਾਰੰਟੀ ਆ। ਬਾਈ ਕਹਿੰਦਾ ਓਰੀਜਨਲ ਪੰਜਾਬ ਵਾਲੀ ਆ। ਕਿੰਨਾ ਬਾਜੂ ਵੀਰੇ ਦੁੱਧ?
15 ਕਿਲੋ ਦਾ ਆਰਾਮ ਨਹੀਂ ਪਿਆ ਜੂ, ਗਾਂ ਅਗਲੇ ਦੀ ਸੇਵਾ।
ਖੁੱਲਾ ਹੀ ਬਾਈ। ਠੀਕ ਹੈ ਵੀਰੇ,
ਹਾਂ, ਕਹਿਣ ਨੂੰ ਇਹਦਾ 20 ਕਹੀ ਹੈ ਕਿ ਉਹਦਾ ਕੋਈ ਫਾਇਦਾ ਨਹੀਂ ਬਾਈ, ਹਨਾ।
ਠੀਕ ਹੈ ਵੀਰੇ।
ਹਾਂ
ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ, ਜਿਹੜੇ ਲੈਣ ਹੀ ਆ।
ਬਾਈ, ਮੁੱਲ ਕਰਾਉਣ ਨੂੰ 45 ਕਰਾ ਲਾ, 46 ਕਰਾ ਲਾ, 40,000 ਦੀ ਜੈਸ ਨੂੰ ਹੋਈ ਆਫਰ ਹੀ ਅੱਜ।
ਠੀਕ ਹੈ ਜੀ, ਆਫਰ ਹੀ ਹੈ ਜੀ।
ਹਾਂ,
40,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਦੁੱਧ ਚੰਗਾ ਪਾਜੂ, 11 ਕਿਲੋ ਦਾ ਬੌਲੀ ਆ।
ਲੋਕੀ ਬਾਈ ਹਿਮਾਚਲ ਵਾਲਿਆਂ ਨਾਲ 50 50 55 55 ਮੰਗੀ ਜਾਂਦੇ ਆ, ਜਿਹੜੀਆਂ ਅੱਡੇ ਤੋਂ ਲੈ ਕੇ ਮੁੜ ਕੇ ਕਹਿੰਦੇ ਪੰਜਾਬ ਵਾਲਿਆਂ ਦੇ ਮੂਹਰੀਆਂ ਵੀ ਨਹੀਂ ਬਦਲਦੇ, ਹਰੀ ਮੂਹਰੀ ਪੰਜਾਬ ਹਿਮਾਚਲ ਵਾਲੀ ਦੇ ਆਉਂਦੀ ਆ।
ਸਹੀ ਗੱਲ ਹੈ ਜੀ। ਹਾਂਜੀ, ਅੱਛਾ
ਅੱਧੇ ਦਾ ਵੀਡੀਓ ਵੀ ਹਰੀ ਮੂਹਰੀ ਨੇ ਪਾ ਦਿੰਦੇ ਆ, ਕਈ ਜਾਣ ਸਾਰ ਪਹਿਲਾਂ ਮੂਹਰੀ ਬਦਲਦੇ ਆ।
ਅੱਛਾ, ਸਾਰਾ ਚਲੋ ਉਹਨਾਂ ਦੀ ਜਿਵੇਂ ਵੇਚ ਹੈਗੀ ਆ।
ਹਾਂ ਵੀ ਹਾਂ
ਅਗਲੇ ਦੀ ਹਰੇਕ ਬੰਦੇ ਦੀ ਆਪਦੀ ਵੇਚ ਆ। ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। 2 ਨੰਬਰ ਵੀਰੇ ਗੋਲ ਮੋਲ ਹੀ ਆ ਜਮਾ।
ਬਾਈ। ਕਾਲੇ ਰੰਗ ਇਹ ਜਰਸੀ ਆ, ਰੀਜਨਲ ਪੰਜਾਬ ਵਾਲੀ ਆ, ਸਮੀ ਪਲੀ ਇੰਨੀ ਕਾ ਵੈੜ ਆ ਤੇ ਠੰਡੀ ਸੀਲ ਵੀ ਇੰਨੀ ਆ ਬਰਾੜਾ, ਜਿਵੇਂ ਮਰਜੀ ਕੋਈ ਭਲਾ ਜਵਾਕ ਭਾਲੇ ਆ ਲੈ, ਜਿਵੇਂ ਮਰਜੀ ਬਾਈ।
ਸਹੀ, ਠੀਕ ਆ ਜੀ। ਝੂਟੀ ਜਾਵੇ ਭਲਾ ਕੋਈ।
5-6 ਦਿਨਾਂ ਦੀ ਵੈੜ ਕੱਚੀ ਆ ਲੈ।
ਠੀਕ ਆ ਵੀਰੇ।
ਹਾਂ ਲੈ ਲੈ ਪੂਰੇ ਸੋਹਣੇ ਬਈ, ਢਿੱਲਾਂ ਵਿਖਾ ਦੇ ਲੈ, ਐਂ ਭਲਾ ਗਿੱਟਿਆਂ ਦਾ ਹੀ ਹੱਥ ਮਾਰੀ ਚੱਲ ਯਾਰ ਲੈ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਲਓ ਜੀ, ਸੰਭੀ ਪਲੀ ਦਾ ਬਾਈ ਦੀ ਗੱਲ ਵਾਕਈ ਚੰਗੀ ਆ, ਸੇਵਾ ਵਾਲੇ ਘਰੋਂ ਆਈ ਆ, ਗੋਲ ਮੋਲ ਹੀ ਆ।
ਗਦੈਲੇ ਵਰਗੀ ਪਈ ਬਾਈ ਐ। ਹਾਂ
ਸਹੀ ਗੱਲ ਆ ਜੀ, ਆੜਤੀਆਂ ਦੇ ਸਰਾਣੇ ਵਰਗੀ।
ਅਗਲੇ ਨੇ ਦੱਸਿਆ ਵੀ 17-18 ਕਿਲੋ ਦੁੱਧ ਚੋਇਆ ਪਲੂਣ ਬੱਚੀ ਦਾ।
ਠੀਕ ਹੈ ਵੀਰੇ,
ਠੀਕ ਆ ਬਾਈ, ਚੋਇਆ ਵੀ ਹੋਊਗਾ ਜਿਹੜੇ ਹਿਸਾਬ ਨਾਲ ਵਜਨ ਆ ਵੈੜ ਦਾ।
ਠੀਕ ਹੈ ਵੀਰੇ,
ਬਾਕੀ ਭੈਣ ਭਰਾ ਦੀ ਸਮਝ ਨਾਲ ਲੈ ਲੈਣਾ, ਆਪਾਂ 17-18 ਮੰਨ ਕੇ ਲਈ।
ਇਹ ਵੀ ਗੱਲ ਤੇਰੀ ਸਹੀ ਹੈ ਜੀ।
ਹਾਂ
ਦੁੱਧ ਤਾਂ ਵੀਰੇ ਹੁੰਦਾ ਸੇਵਾ ਦਾ, ਤੁਸੀਂ ਆਪਦੀ ਸਮਝ ਨਾਲ ਲੈ ਜਾਓ। ਕਈ ਵੀਰਾਂ ਦਾ ਹੁੰਦਾ ਵੀਰੇ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਆ ਕਰੋ ਜੀ। ਸੰਭੀ ਪਲੀ ਪੂਰ
ਹਾਈਟ ਜ਼ਰੂਰ ਦਰਮਿਆਨੀ ਆ ਬਾਈ, ਪਰ ਜਮਾ ਛੋਟੀ ਵੀ ਨਹੀਂ, ਆਪਾਂ ਦੱਸ ਦੇਣਾ
ਚੰਗੇ, ਜਰਸੀ ਦੇ ਮੁਕਾਬਲੇ ਤਾਂ ਠੀਕ ਆ ਹਾਈਟ।
ਬਾਈ, ਹਿਮਾਚਲ ਵਾਲੀ ਜਰਸੀ ਨਾਲੋਂ ਵੱਡੀ ਆ।
ਠੀਕ ਹੈ ਜੀ, ਇਹ ਵੀ ਗਾਰੰਟੀ ਆ ਇਹ ਜੀ।
ਹਾਂ ਇਹ ਵੀ ਗੱਲ ਆ। ਹਾਂ
ਠੀਕ ਹੈ ਵੀਰੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਫੁੱਲ ਵਜਨ ਵਜੂਦ ਦੇ ਪੱਖ ਤੋਂ ਚੰਗੀ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸੰਭੀ ਪਲੀ ਵਾਕਈ ਚੰਗੀ ਆ। ਬਾਈ ਦੱਸਦਾ ਕਿ ਮਾਲਕਾਂ ਨੇ 17-18 ਕਿਲੋ ਕਹਿ ਕੇ ਦਿੱਤੀ ਆ। ਤੁਸੀਂ ਆਪਦੀ ਸਮਝ ਨਾਲ ਲੈ ਲਿਓ ਕਿੰਨਾ ਚੋ ਸਕਦੇ, ਕਿੰਨੀ ਸਾਡੀ ਸੇਵਾ, ਆਪਾਂ ਕਿੰਨਾ ਪਸ਼ੂ ਸਾਂਭਦੇ ਆ, ਕਿਉਂਕਿ ਦੁੱਧ ਹੁੰਦਾ ਸੰਭਾਈ ਦਾ। ਇਹਦੀ ਕੀ ਡਿਮਾਂਡ ਆ ਜਿਹੜੇ ਲੈਣਾ ਹੀ ਆ ਜੀ?
ਬਾਈ ਮੁੱਲ 60 ਕਰਾ ਲਾ, 62 ਕਰਾ ਲਾ, 55,000 ਦੀ ਵੈੜ ਦੇ ਦਾਂਗੇ ਅੱਜ, ਕਰ ਦਾਂਗੇ ਬਾਈ ਮੌਕੇ ਤੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਹੋ ਜੂ ਮਾਨਤਾਨ। ਠੀਕ ਆ, 55,000 ਚੋਂ ਮਾਨਤਾਨ ਹੋ ਜੂਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੇ 3 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਪਲੂਣ ਵੱਛੀ, ਮੂੰਹ ਰੀਜਨਲ ਦੋ ਦੰਦ, ਬੱਚੇ ਹੀ ਆ, ਠੰਡੀ ਸੀਲ ਦੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਆ ਬਰਾੜਾ ਲੈ, ਭਲਾ ਐਂ ਬਾਹਲੀ ਕਿਸੇ ਨੂੰ ਲੈ ਯਾਰ, ਮਾੜਾ ਜਿਹਾ ਕੈਮਰੇ ਤੋਂ ਡਰਦੀ ਵੈੜ, ਜੇ ਉਵੇਂ ਹੁੰਦੀ ਤੈਨੂੰ ਵੀ ਪਤਾ ਹੱਥ ਵੀ ਨਹੀਂ ਫੇਰਨ ਦੇਣਾ ਵੈੜ ਨੇ।
ਬੱਚਾ ਹੀ ਆ ਹਜੇ। ਲਓ ਜੀ, ਜਿਵੇਂ ਠੀਕ ਹੈ, ਠੀਕ ਹੈ ਵੀਰੇ,
ਲੈ ਹਾਂ ਲੈ ਲੈ
ਫਿਰ ਤਾਂ ਮੱਥੇ ਨੂੰ ਆਉਣੀ ਸੀ ਲੱਤ ਦੀ। ਲਓ ਜੀ, ਕਰੋ ਚੈੱਕ। ਵੈਸੇ ਇੱਕ ਟਾਈਮ ਕਣਾ ਜਾਏ ਇਹਦੇ ਫੁੱਲ ਗਾਰੰਟੀ ਆ।
ਬਾਈ, ਉਹ ਚੱਲਦੀ ਨਹੀਂ, ਗਾਰੰਟੀ ਆ ਆਪਣੀ। ਹਾਂ ਦੰਦ ਵੀ ਵਿਖਾ ਦਿੰਦੇ ਆ ਲੈ,
ਲਓ ਜੀ, ਕਹਿਣ ਦੀ ਗੱਲ ਨਹੀਂ।
ਲੈ ਆ ਦੁੱਧ ਦੰਦ ਆ, ਆ ਰੀਜਨਲ ਦੋ ਦੰਦ ਖੜੀ ਹੈ।
ਲਓ ਜੀ, ਠੀਕ ਹੈ ਜੀ, ਦੰਦ ਵੀ ਤੁਹਾਡੇ ਸਾਹਮਣੇ ਆ ਜੀ।
ਹਾਂ
ਚਮਕ ਦਮਕ ਵਾਲੀ ਵੱਛੀ ਆ ਜੀ, ਫੁੱਲ ਸੰਭੀ ਪਲੀ ਆ। ਇਹ ਸਾਹੀਵਾਲ ਚ ਪੈ ਗਈ ਵੀਰੇ, ਰੀਜਨਲ ਸਾਹੀਵਾਲ ਜੀ।
ਰੀਜਨਲ ਸਾਹੀਵਾਲ ਬਾਈ,
ਕੁਆਲਿਟੀ ਬਹੁਤ ਆ ਜੀ ਵੈੜ ਦੀ, ਥੋੜਾ ਜਿਹਾ ਡਰਦੀ ਆ, ਉਹ ਭਰਾ ਕਰਦੀ ਆ ਥੋੜਾ ਜਿਹਾ।
ਕੈਮਰੇ ਤੋਂ ਡਰਦੀ ਹੈ ਵੈੜ, ਹੋਰ ਨਹੀਂ ਕੋਈ ਚੱਕਰ ਬਾਈ। ਹਾਂ
ਬਾਕੀ ਸੰਭੀ ਪਲੀ ਚਮਕ ਦਮਕ ਵਾਲੀ ਵੱਛੀ ਆ ਜੀ। ਦੁੱਧ ਪਿਆਊ ਜਮਾ ਮੱਝਾਂ ਵਰਗਾ ਸੰਘਣਾ ਵੀਰੇ। ਤੇ ਜੇ ਮੱਝ ਲੈਣ ਉੱਠ ਜਾ 15 ਕਿਲੋ ਵਾਲੀ 2 ਲੱਖ ਦੀ ਆਉਂਦੀ ਅੱਜ ਕੱਲ, ਇਹ ਜੀਆਂ 4-5 ਆ ਜਾਣੀ ਹੈਗੀ ਆ।
ਨਾਰਮਲ ਗੱਲ ਹੀ ਆ ਬਾਈ। ਹਾਂ
ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾ, ਇੱਕ ਵੈਸੇ ਹੀ ਆ ਟੈਮਕਣਾ ਜਾਂ ਬਾਈ ਕਹਿੰਦਾ ਚੱਲਦਾ ਨੀਗਾ। ਬਾਕੀ ਚੰਗੀ ਆ ਵੈੜ ਵੀਰੇ, ਕੱਦ ਦੇ ਮੁਕਾਬਲੇ ਵੀ ਦੂਜਿਆਂ ਦੋਵਾਂ ਨਾਲੋਂ ਚੰਗੀ ਆ ਇਹ।
ਬਾਈ ਆਪਾਂ ਕੋਈ ਝੂਠ ਨਹੀਂ, ਕੋਈ ਰੋਕ ਨਹੀਂ। ਇਹ ਮਾਲ ਆ ਯੂਪੀਓਂ ਆਈ ਸੀ ਵੈੜ, ਯੂਪੀ ਵਾਲੇ ਬੰਦੇ ਤੋਂ ਲਈ ਆ।
ਅੱਛਾ,
ਯੂਪੀ ਵਾਲੀਆਂ ਵੈੜਾਂ ਅੱਗੇ ਵੀ ਵੇਚੀਆਂ, ਹੋਰ ਵੈੜ ਦਾ ਲਾਂਭਾ ਆ ਜਾਊ ਨੀਕੀ ਦੁੱਧ ਦਾ, ਯੂਪੀ ਵਾਲੇ ਪਸ਼ੂ ਦਾ ਬਾਈ ਲਾਂਭਾ ਨਹੀਂ ਆਉਂਦਾ।
ਠੀਕ ਹੈ, ਠੀਕ। ਅੱਛਾ, ਇੰਨੀ ਵਾਰ ਟਵਾਈ ਵੈੜ
ਮੈਂ ਕਿਹਾ ਬਾਈ ਯਾਰ ਇੱਧਰ ਮਾਲ ਹੀ ਨਹੀਂ ਮਿਲਦਾ ਪਿੰਡਾਂ 'ਚੋਂ, ਸਾਡੇ ਪਿੰਡੋਂ 3-4 ਕੈਂਟਰ ਜਾਂਦੇ ਆ ਯੂਪੀ ਨੂੰ।
ਹੈ ਨਹੀਂ। ਅੱਛਾ, ਉਧਰੋਂ ਲੈ ਕੇ ਆਉਂਦੇ ਆ।
ਹਰ ਬੁੱਧਵਾਰ ਨੂੰ। ਹਾਂ, ਤੇ ਵਹਿੜਾਂ ਇੰਨਾ ਗੰਨੇ ਤੇ ਪਲੀਆਂ ਹੋਈਆਂ ਵਹਿੜਾਂ, ਕਮਾਦ ਹੀ ਪਾਉਂਦੇ ਆ ਤੇ ਦੁੱਧੋਂ ਬਾਹਲੀਆਂ ਖਰੀਆਂ ਨਿਕਲਦੀਆਂ ਬਾਈ,
ਠੀਕ ਹੈ ਜੀ। ਤਾਂ ਹੀ ਚਮਕ ਦਮਕ ਵਾਲੀ ਆ ਹੈ।
ਤੈਨੂੰ ਦਿਸੀ ਜਾਂਦੀ ਆ ਬਾਈ।
ਉਹਦੇ ਕਹਿਣ ਕੋ ਲਾਹ ਨੀ ਖਾਈ ਜਾਣਾ ਤੇ ਆਪੇ ਚਮਕ ਦਮਕ ਹੋਣੀ ਆ, ਤੁਹਾਨੂੰ ਪਤਾ ਵੀਰੇ ਗੰਨੇ ਦਾ ਆਗੂ ਕੋ ਜ਼ਿਆਦਾ ਪਾਉਂਦੇ ਆ ਉਹ।
ਨਾ ਨਹੀਂ, ਇਹ ਤਾਂ ਹੈ ਬਾਈ। ਹਾਂ ਹਾਂ, ਜ਼ਿਆਦਾ ਪਾਉਂਦੇ ਆ ਬਾਈ।
ਠੀਕ ਹੈ ਜੀ, ਤੇ ਇਹਦੀ
ਬਾਕੀ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬਹਿ ਜੇ ਕੋਈ ਬੈਠ ਦੇ ਹੇਠਾਂ ਯਾਰ ਆ ਗਈ।
ਠੀਕ ਹੈ ਵੀਰੇ।
ਹਾਂ, ਮੁੱਲ ਕਰਾਉਣ ਨੂੰ ਬਰਾੜਾ ਇਹਦਾ ਆਪਣਾ 60 ਕਰਾ ਲਈ, 62 ਕਰਾ ਲਈ, 55 ਦੀ ਇਹਦੇ ਦਾ।
ਠੀਕ ਹੈ ਜੀ। 55 ਦੀ ਜੀ।
ਹਾਂ, ਮਾਨਤਾਨ ਵੱਧ ਕਰ ਦਾਂਗੇ ਆਪਾਂ, ਫਿਕਸ ਨਹੀਂ ਕਹਿੰਦੇ, ਕਿਉਂਕਿ ਫਿਰ ਜਿਹਨੇ ਇੱਕ ਲੈਣੀ ਹੁੰਦੀ ਉਹ ਵੀ ਗਰਾਰੀ ਉਸੇ ਤੇ ਢਾ ਲੈਂਦਾ ਵੀ ਤੂੰ ਇੰਨਾ ਗਿਆ ਸੀ ਹਨਾ।
ਜੋੜਾ ਲੈ ਜੇ ਸੱਜਣ ਕੋਈ। ਠੀਕ ਹੈ ਜੀ। ਠੀਕ ਹੈ ਵੀਰੇ, ਜਾਇਜ਼ ਡਿਮਾਂਡ ਆ, 55,000 ਚ ਮਾਣ ਤਾਣ ਹੋ ਜਾਊਗਾ ਜੀ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।